ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਗ ਲੱਗੀ ਹੈ ਇਹਦੇ ਚ, ਪਾਇਨੀਅਰ ਪੈਸਟੀਸਾਈਡ ਫੈਕਟਰੀ ਹੈਗੀ ਹੈ, ਪਿੰਡ ਬੇਹੜੇ ਚ ਹੈਗੀ ਹੈ।
ਕਿਵੇਂ ਸਰ, ਅੱਗ ਕਿਵੇਂ ਲੱਗੀ?
ਅੱਗ ਇਹਦੇ ਚ ਹੈਗਾ ਹਰਬੀਸਾਈਡ ਇਹਦਾ ਹੈਗਾ, ਅੰਦਰ ਪਲਾਂਟ ਹੈਗਾ, ਮਿਕਸਚਰ ਹੈਗਾ, ਸ਼ਾਇਦ ਉਹਦੇ ਚ ਹੋਈ ਹੈਗੀ ਹੈ। ਬਾਕੀ ਇਹ ਨਹੀਂ ਪਤਾ ਲੱਗਦਾ ਹੁਣ ਲੱਗੀ ਕਿਸ ਤਰ੍ਹਾਂ ਹੈਗੀ ਹੈ, ਸਪਾਰਕ ਵਗੈਰਾ ਹੈਗੀ ਹੈ। ਨੁਕਸਾਨ ਦਾ ਜੀ ਹੁਣ ਪਤਾ ਨਹੀਂ ਹੈਗਾ ਨੁਕਸਾਨ ਕਿੰਨਾ ਹੋਏਗਾ।
ਸਰ, ਹੁਣ ਤੱਕ ਕਿੰਨੀ ਕੁ ਗੱਡੀਆਂ ਜਿਹੜੀ ਪਾਣੀ ਦੀ ਆ ਉਹ ਅੱਗ ਤੇ ਕਾਬੂ ਪਾਉਣ ਦੇ ਵਿੱਚ ਲੱਗ ਚੁੱਕੀਆਂ ਨੇ?
ਗੱਡੀਆਂ ਹੈਗੀਆਂ, ਸਾਡੀ ਬੌਜਰ ਹੈਗਾ, ਉਹਦੇ ਤਿੰਨ ਗੱਡੀਆਂ ਆ ਜਾਂਦੀਆਂ ਹੈਗੀ, ਇੱਕ ਹੋਰ ਗੱਡੀ ਹੈਗੀ, ਤੁਰੰਤ ਅਸੀਂ ਭੇਜੀ ਹੈਗੀ ਹੈ, ਬੁਝਾਈ ਹੈਗੀ। ਨਾਲ ਇਹਦਾ ਆਪਣਾ ਸਿਸਟਮ ਹੈਗਾ, ਉਹ ਵੀ ਕੰਮ ਕਰ ਰਿਹਾ ਹੈਗਾ।
ਅੱਛਾ, ਅਕਸਰ ਦੇਖਿਆ ਜਾਂਦਾ ਫੈਕਟਰੀਆਂ ਦੇ ਵਿੱਚ ਨੋਰਮਸ ਵੀ ਜਿਹੜੇ ਪੂਰੇ ਨਹੀਂ ਕੀਤੇ ਜਾਂਦੇ, ਤੇ ਲੱਗਦਾ ਸਰ ਇਹੋ ਜਿਹੀ ਕੋਈ ਫਿਲਹਾਲ ਕਮੀ ਪਾਈ ਗਈ ਹੈ ਇਹਨਾਂ ਵੱਲੋਂ ਵੀ?
ਦੇਖੋ, ਫਿਲਹਾਲ ਤਾਂ ਦੇਖ ਜੋ ਅਸੀਂ ਦੇਖਿਆ ਹੈਗਾ, ਜਾ ਕੇ ਅਸੀਂ ਕੰਮ ਕਰਿਆ ਹੈਗਾ, ਇਹਨਾਂ ਦਾ ਆਪਣਾ ਸਿਸਟਮ ਕੰਮ ਕਰ ਰਿਹਾ ਸੀਗਾ, ਸਾਰੇ ਵਰਕਰ ਵੀ ਜਿਹੜੇ ਹੈਗੇ ਕੰਮ ਕਰ ਰਹੇ ਹੈਗੇ। ਬਾਕੀ ਸਿਸਟਮ ਜਦੋਂ ਕੰਮ ਕਰ ਰਿਹਾ ਹੈਗਾ ਤਾਂ ਸਿਸਟਮ ਸਹੀ ਹੈਗਾ।
ਕਿਸ ਕੁ ਪੱਧਰ ਤੇ ਅੱਗ ਲੱਗੀ ਹੋਈ ਸੀ ਜੀ?
ਜ਼ਿਆਦਾ ਅੱਗ ਨਹੀਂ ਸੀਗੀ, ਲੇਕਿਨ ਕੰਟਰੋਲ ਹੋ ਗਈ ਹੈਗੀ ਆ। ਜ਼ਿਆਦਾ ਹੋ ਸਕਦੀ ਸੀ ਕਿਉਂਕਿ ਉੱਥੇ ਜਿਹੜਾ ਪੈਕਿੰਗ ਮਟੀਰੀਅਲ ਪਿਆ ਇਹਨਾਂ ਦਾ, ਟੀਨ ਹੈਗੇ ਆ, ਦੂਜੇ ਪਲਾਸਟਿਕ ਦੇ ਹੈਗੇ ਆ, ਉਹਦੇ ਚ ਅੱਗ ਚਲੀ ਗਈ ਸੀਗੀ। ਫੋਮ ਵੀ ਅਸੀਂ ਲਗਾਈ ਹੈਗੀ ਹੈ, ਹੋਰ ਜਿਹੜੇ ਪੋਰਟੇਬਲ ਫਾਇਰ ਐਕਸਟਿੰਗੁਇਸ਼ਰ ਹੈ ਉਹਨਾਂ ਨੇ ਯੂਜ਼ ਕੀਤੇ ਸੀ ਪਹਿਲੇ।
ਜ਼ਿਆਦਾ ਨੁਕਸਾਨ ਹੋ ਸਕਦਾ ਸੀ ਅੱਗੇ?
ਹੋ ਸਕਦਾ ਸੀ ਬਿਲਕੁਲ।
ਜਾਨ ਮਾਲ ਦਾ ਕੋਈ ਨੁਕਸਾਨ ਨਹੀਂ?
ਕੋਈ ਜਾਨ ਮਾਲ ਦਾ ਨੁਕਸਾਨ?
ਜਾਨ ਮਾਲ ਦਾ ਵੈਸੇ ਹੁਣ ਪਤਾ ਕਰਨਾ ਪੈਣਾ ਉਹਨੂੰ, ਉਸ ਬਾਰੇ ਅਸੀਂ ਲਈ ਨਹੀਂ ਕੋਈ ਇਨਫੋਰਮੇਸ਼ਨ ਅਜੇ ਫਿਲਹਾਲ, ਅੱਗ ਬੁਝਾ ਰਹੇ ਹੈਗੇ।
ਸਰ, ਅਕਸਰ ਇਸ ਤਰ੍ਹਾਂ ਦੀ ਅੱਗ, ਕਿਉਂਕਿ ਗਰਮੀ ਦਾ ਵੀ ਮੌਸਮ ਹੈ, ਬੜਾ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਸੋ ਕੀ ਲੱਗਦਾ ਕਿ ਲੋਕਾਂ ਨੂੰ ਜਾਂ ਇਹੋ ਜਿਹੇ ਮਾਲਕਾਂ ਨੂੰ ਵੀ ਕੋਈ ਅਵੇਅਰਨੈਸ ਚਾਹੀਦੀ ਹੈ?
ਬਿਲਕੁਲ, ਗਰਮੀਆਂ 'ਚ ਤਾਂ ਪਤਾ ਹੀ ਹੈ ਸਭ ਨੂੰ, ਜਿਹੜੀ ਇਹ ਟੈਂਪਰੇਚਰ ਜਦੋਂ ਵੱਧਦਾ ਹੈਗਾ ਆ, ਅੰਦਰ ਜੋ ਫੈਕਟਰੀ 'ਚ ਵੀ ਕੰਮ ਕਰਦੇ ਆ, ਉਹਦੇ ਵੀ ਜਿਹੜਾ ਹੈਗਾ ਟੈਂਪਰੇਚਰ, ਜਿਹੜਾ ਮਸ਼ੀਨਰੀ ਕੰਮ ਹੁੰਦਾ, ਉਹਦੇ ਵੀ ਟੈਂਪਰੇਚਰ ਹੁੰਦਾ ਹੈਗਾ। ਟੈਂਪਰੇਚਰ ਨੂੰ ਵਧਣ ਅੱਗ ਦੇ ਚਾਂਸਸ ਜ਼ਿਆਦਾ ਹੈਗੇ ਆ। ਇਸ ਕਰਕੇ ਸਾਰੇ ਜਿਹੜੇ ਫੈਕਟਰੀ ਦੇ ਜਿਹੜੇ ਮਾਲਕ ਹੈਗੇ ਜਾਂ ਮੁਲਾਜ਼ਮ ਹੈਗੇ, ਸਾਨੂੰ ਸਾਰੇ ਅਵੇਅਰ ਹੋਣ ਦੀ ਲੋੜ ਹੈਗੀ। ਅਗਰ ਕੋਈ ਫਾਇਰ ਸਿਸਟਮ ਵਧੀਆ ਤੋਂ ਵਧੀਆ ਅਸੀਂ ਲਾਉਣਾ ਹੈਗਾ, ਜਿੱਥੇ ਵੀ ਹਜ਼ਾਰਸ ਹੈਗੇ ਆ ਜੋ ਆਇਡੈਂਟੀਫਾਈ ਕਰੇ ਹੈਗੇ, ਆਪਾਂ ਉੱਥੇ ਲਾਈਏ, ਇਹ ਇਹੋ ਜਿਹੇ ਹਾਦਸੇ ਨਹੀਂ ਹੋਣਗੇ।